ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪੰਜਾਬੀ ਗ੍ਰੈਂਡਮਾ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ ਹੋਵੋਗੇ ਅੱਜ ਕੱਲ ਖੂਬ ਗਰਮੀ ਪੈ ਰਹੀ ਹੈ ਤੇ ਵੀ ਸਬਜ਼ੀਆਂ ਬੋਤੀਆਂ ਖਾਣ ਨੂੰ ਜੀ ਨਹੀਂ ਕਰਦਾ ਸਵਾਦ ਨਹੀਂ ਲੱਗਦੀਆਂ ਤੇ ਮੈਂ ਅਚਾਰ ਬਣਾ ਲੁਗੀ ਸੀ ਪਿਆਜ਼ ਦਾ ਮੈਂ ਕਿਹਾ ਚਲੋ ਮੈਂ ਆਪਣੇ ਭੈਣਾਂ ਤੋਂ ਨਾਲ ਸ਼ੇਅਰ ਕਰਾਂ ਇਹ ਬਹੁਤ ਸਵਾਦ ਬਣਦਾ ਗਰਮੀਆਂ ਦੇ ਦਿਲ ਕਰਦਾ ਕੁਝ ਐਸਾ ਖਾਓ ਕਿ ਤਲੀਆਂ ਮਲੀਆਂ ਚੀਜ਼ਾਂ अच्छे नी ਲੱਗਦੀਆਂ ਤੇ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ ਤੇ ਬਹੁਤ ਸਵਾਦ ਬਣਦਾ ਸਾਰਿਆਂ ਨੂੰ ਬੜਾ ਪਸੰਦ ਆਏਗਾ ਤੇ ਇਹ ਵੀ ਬੜਾ ਸੁੱਖਾ ਇਹ ਤੇ ਲਈ ਸਾਨੂੰ ਇਹ ਦੇਖੋ ਚੰਤ ਹੈ ਨਮਕ ਆਪਣੇ ਟੇਸਟ ਮੁਤਾਬਕ ਪਾ ਲੋ ਇਹ ਅਮचूर ਇਹ ਕਾਲਾ ਨਮਕ ਥੋੜੀ ਜਿਹੀ ਆਪਾਂ ਹਲਦੀ ਪਾ ਲਵਾਂਗੇ ਇਹ ਲਾਲ ਮਿਰਚ ਮੈਂ ਇਹਦੇ ਵਿੱਚ ਬਹੁਤੇ ਮਸਾਲੇ ਨਹੀਂ ਪਾਉਂਦੀ ਬਾਕੀ ਤੁਹਾਨੂੰ ਮੈਂ ਦੱਸਾਂਗੀ ਇਹ ਰਾਈ ਤੇ ਬਾਕੀ ਇਹ ਮੈਂ ਤੁਹਾਨੂੰ ਸੌਫ, ਕਲੌਂਜੀ, ਮਿਰਥੇ ਉਹ ਦੱਸਾਂਗੀ ਕਿs ਟਾਈਮ ਤੇ ਕਿਵੇਂ ਪਾਣੇ ਆਪਾਂ ਨੇ ਠੀਕ ਹੈ ਤੇ ਇਹ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਪਿਆਜ਼ ਮੈਂ ਪਹਿਲਾਂ ਹੀ ਇਹ ਚਿੱਲ ਕੇ ਰੱਖੇ ਹੋਏ ਆ ਇਹ ਦੇਖੋ ਪਿਆਜ਼ ਛੋਟੇ-ਛੋਟੇ ਲੈਣੇ ਆਪਾਂ ਨੇ ਅੱਜ ਕੱਲ ਨਵੇਂ ਪਿਆਸ ਉੱਤਰਦੇ ਆ ਤਾਂ ਇਹ ਆਰਾਮ ਨਾਲ ਮਿਲ ਵੀ ਜਾਂਦੇ ਆ ਸਾਰੇ ਸੀਜ਼ਨ ਚ ਤੇ ਗੇਵਰੇ ਨਹੀਂ ਮਿਲਦੇ ਤੇ ਇਹ ਛਿਲ ਕੇ ਨੰਨੂ ਦੇਖੋ ਐਨਾ ਕੱਟ ਲਗਾ ਲੈਣਾ ਬਸ ਮੈਂ ਇੱਕ ਪਿਆਜ਼ ਅੱਥੇ ਰੱਖਿਆ ਹੋਇਆ ਸੀ ਕਿ ਤੁਹਾਨੂੰ ਮੈਂ ਕੱਟ ਲਾ ਕੇ ਦੱਸਾਂਗੀ ਇਹ ਬਸ ਐਨਾ ਕੁ ਕੱਟ ਲਗਾ ਲੈਣਾ ਤੇ ਇਹ ਸਾਰਾ ਮਿਕਸ ਕਰਕੇ ਆਪਾਂ ਨੇ ਬੜਾ ਹੀ ਆਸਾਨ ਤਰੀਕਾ ਤੇ ਬਹੁਤ ਸਵਾਦ ਬਣਦਾ ਹੈ ਕਈਆਂ ਨੇ ਬਣਾਇਆ ਵੀ ਹੋਏਗਾ ਪਰ ਆਮ ਪਿਆਜ਼ ਦਾ ਆਚਾਰ ਮੈਨੂੰ ਲੱਗਦਾ ਘੱਟ ਬਣਾਇਆ ਲੋਕਾਂ ਨੇ ਤੇ ਇਸ ਲਈ ਲੱਗਿਆ ਚਲ ਮੈਂ ਬਣਾ ਕੇ ਦੱਸਦੀ ਆ ਇਹ ਦੇਖੋ ਇਹ ਆਪਾਂ ਨੇ ਇਹਨੂੰ ਥੋੜਾ ਜਿਹਾ ਖੋਲ ਕੇ ਤੇ ਇਹਦੇ ਵਿੱਚ ਥੋੜਾ ਥੋੜਾ ਪਰ ਲੈਣਾ ਹੈ ਇਹ ਮਸਾਲਾ ਜਿਹੜਾ ਨਾ ਇਹ ਪਰ बस मेहनत ਤਾਂ ਜ਼ਰੂਰ ਹੈ ਕਿ ਛੋਟੇ ਛੋਟੇ ਪਿਆਜ਼ਾਂ ਨੂੰ ਛਿੱਲੋ ਫਿਰ ਕੱਟ ਲਗਾਓ ਫਿਰ ਇਹਦੇ ਵਿੱਚ ਮਸਾਲਾ ਪਰੋ ਪਰ ਜਦ ਤੁਸੀਂ ਖਾਓਗੇ ਨਾ ਤਾਂ ਮਜ਼ਾ ਆ ਜਾਏਗਾ ਬਹੁਤ ਸਵਾਦ ਬਣਦਾ ਹੈ ਆਚਾਰ ਇਹ ਲੋਕ ਮਸਾਲਾ ਪਾ ਲਈ ਜਾਵਾਂਗੇ ਆਪਾਂ ਤੇ ਇਹਨਾਂ ਨੂੰ ਇਸੇ ਤਰ੍ਹਾਂ ਰੈਡੀ ਵਿੱਚ ਰੱਖੀ ਜਾਵਾਂਗੇ ਇਹ ਵੀਡੀਓ ਅੰਤ ਤੱਕ ਦੇਖਿਓ ਜ਼ਰੂਰ ਇਹ ਤੁਹਾਨੂੰ ਮੈਂ ਅਗੋਂ ਵੀ ਇਹਨਾਂ ਦੇ ਦੱਸੀ ਜਾਵਾਂਗੀ ਕੀ ਕਰਨਾ ਹੈ ਕਿਸ ਤਰ੍ਹਾਂ ਮਸਾਲਾ ਕਿਸ ਵੇਲੇ ਪਾਣਾ ਹੈ ਬਾਕੀ ਜਿਹੜਾ ਥੋੜਾ ਆਰਾਮ ਨਾਲ ਖੋਲ ਕੇ ਤਾਂ ਕਿ ਟੁੱਟਣ ਨਾ ਇਹ ਬਸ ਥੋੜਾ ਜਿਹਾ ਖੋਲਣਾ ਤੇ ਪਾਈ ਜਾਣਾ ਇਹ ਕਿ ਮੇਰੇ ਫਰੈਂਡਸ ਕੇ ਰਿਸ਼ਤੇਦਾਰ ਵਾਕਫ ਉਹ ਸਾਰਿਆਂ ਨੂੰ ਬੜਾ ਪਸੰਦ ਆਉਂਦਾ ਤੇ ਸਾਰਿਆਂ ਦਾ ਪੁੱਛਦੇ ਆ ਕਿਵੇਂ ਬਣਾਇਆ ਤਾਂ ਮੈਂ ਕਿਹਾ ਮੈਂ ਵੀਡੀਓ ਹੀ ਬਣਾ ਲੈਂਦੀ ਆ ਹੋਰ ਵੀ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਪਤਾ ਲੱਗ ਜਾਏਗਾ ਕਿਸ ਤਰ੍ਹਾਂ ਬਣਦਾ ਇਹ ਹੁਣ ਇਹ ਤੁਹਾਨੂੰ ਮੈਂ ਤੇ ਚਮਸਾਲਾ ਭਰ ਕੇ ਤੇ ਫਿਰ ਆਪਾਂ ਮਿਲਦੇ ਆਂ ਹਾਂਜੀ ਇਹ ਅਸੀਂ ਸਾਰੇ ਪਿਆਜ਼ਾਂ ਵਿੱਚ ਦੇਖੋ ਮਸਾਲਾ ਪਾ ਲਿਆ ਤੇ ਹੁਣ ਅਸੀਂ ਇਹ ਲੈ ਲਿਆ ਸਰੋਂ ਦਾ ਤੇਲ ਇਹ ਨੂੰ ਮੈਂ ਗਰਮ ਨਹੀਂ ਕੀਤਾ ਮੈਂ ਤਾਂ ਇਸ ਤਰ੍ਹਾਂ ਕੱਚਾ ਹੀ ਪਾਣੀ ਹੁੰਦੀ ਆ achar ਵਿੱਚ ਠੀਕ ਲੱਗਦਾ ਹੈ ਤੇ ਤੋਂ ਇਹ ਨੂੰ ਹੁਣ ਆਪਾਂ ਨੇ ਥੋੜਾ ਥੋੜਾ ਚਾਹੇ ਤੁਸੀਂ ਹੱਥ ਨਾਲ ਲੈਣਾ ਨੂੰ ਚੋਪੜ ਲਓ ਤੇ ਚਾਹੇ ਥੋੜਾ ਜਿਹਾ ਇੱਕ ਇੱਕ ਡ੍ਰੋਪ ਪਾ ਕੇ ਆ ਦੇਖੋ ਇਹ ਥੋੜੇ ਥੋੜੇ ਉੱਪਰ ਨੇ ਇਨਨੂੰ ਤੇਲ ਲਗਾਉਣਾ ਹੈ ਇਹ ਸਾਰਿਆਂ ਨੂੰ ਆਪਾਂ ਨੇ ਚੋਪੜ ਲੈਣਾ ਤੇ ਇਹ ਨਾ 10 15 ਦਿਨ ਚੱਲ ਜਾਂਦਾ ਆ ਰਾਮ ਨਾਲ achar ਇਹ ਤੁਸੀਂ 2 4 ਦਿਨ ਬਾਹਰ ਰਹਿਣ ਤੋਂ ਫਿਰ ਚਾਹੇ ਫ੍ਰਿਜ ਰੱਖ ਲਓ ਤੇ ਇਹ ਮੈਂ ਬਣਾਉਂਦੀ ਵੀ ਥੋੜੀਆਂ ਹੀ ਆ तकरीबन 20 ਕਿਲੋ ਪਿਆਜ਼ ਹੋਣੇ ਆ ਤੇ ਮੈਂ ਤਾਂ ਬੁੱਤ ਕੰਮ ਅੰਦਾਜ਼ੇ ਨਾਲ ਹੀ ਕਰਦੀ ਆ ਮਿੰਟੀ ਕਿੰਟੀ ਮੈਂ ਕੱਟ ਹੀ ਰੱਖਦੀ ਆ ਆਪਾਂ ਨੂੰ ਆਈਡੀਆ ਤਾਂ ਹੋ ਹੀ ਜਾਂਦਾ ਰੋਜ਼ ਆਪਾਂ ਸੱਜੀਆਂ ਬਣਾਉਂਦੇ ਆ ਤੇ ਅੱਧੇ ਕਿਲੋ ਪਿਆਜ਼ ਲੈ ਤੇ ਵਿੱਚ ਮੈਂ ਨਮਕ ਤੇ ਮਿਰਚ ਤੇ ਕਾਲਾ ਨਮਕ ਇਹ ਸਾਰਾ ਕੁਝ ਆਪਾਂ ਨੇ ਅੰਦਾਜ਼ੇ ਨਾਲ ਪਾਲਿਆ ਵੀ ਘੱਟ ਨਹੀਂ ਹੋਣਾ ਚਾਹੀਦਾ achar ਫਿਰ ਕਰਾਦਾ ਹੀ ਸਵਾਦ ਲੱਗਦਾ ਤੇ ਇਹ ਆਪਾਂ ਨੇ ਇਹਨੂੰ ਰੱਖ ਕੇ ਇਹ ਤੁਸੀਂ ਮੇਰਾ ਕਹਿਣਾ ਮੰਨ ਕੇ ਨਾ ਇੱਕ ਵਾਰੀ ਬਣਾਇਓ ਜਰੂਰ ਚਾਹੇ ਥੋੜਾ ਜਿਹਾ ਬਣਾ ਲੈਣਾ ਬਹੁਤ ਸਵਾਦ ਬਣਦਾ ਤੁਸੀਂ ਰੋਜ਼ ਬਣਾਓਗੇ ਸਾਰੇ ਬੱਚੇ ਵੀ ਕਹਿਣਗੇ ਸਾਰੇ ਕਹਿਣਗੇ ਜੀ ਖਤਮ ਹੋ ਗਿਆ ਹੋਰ ਬਣਾਓ ਬਹੁਤ ਚੰਗਾ ਲੱਗਦਾ ਚਾਰਨਾ ਬਕਰਾ ਦਾ ਹੋਰ ਆਪਾਂ ਮਿਰਚਾਂ ਦੇ ਅੰਬ ਦੇ ਨਿੰਬੂ ਦਾ ਉਹ ਤੇ ਕੰਮਨੇ ਖਾਂਦੇ ਹੀ ਰਹਿੰਨੇ ਆ ਇਹ ਫਖਰਾ ਜਿਹਾ ਟੇਸਟ ਹੁੰਦਾ ਹੈ ਇਦਾ ਤੇ ਹੁਣ ਇਹ ਆਪਾਂ ਨੇ ਦੇਖੋ ਸਾਰਾ ਚੋਪੜ ਲਿਆ ਤੇ ਤੇਲ ਤੇ ਇਹਨੂੰ ਅਸੀਂ ਅੱਜਕੱਲ ਤਾਂ ਬਹੁਤ ਧਿਕੀ ਆ ਧੁੱਪ ਘੰਟੇ ਕ ਵਾਸਤੇ ਨਾ ਧੁੱਪ ਤੇ ਰੱਖ ਦਾਂਗੇ ਇਸ ਤਰ੍ਹਾਂ ਹੀ ਉੱਪਰ ਪਤਲਾ ਦਾ ਕਪੜਾ ਦੇ ਦੋ ਉਹ ਤਾਂ ਕਿ ਚਲੋ ਕੋ ਮੱਖੀ ਦਾ ਨਹੀਂ ਤੋਂ ਵਿੱਚ ਵਰ ਨਹੀਂ ਬੈਂਦੀ ਪਰ ਚਲ ਡਸਟ ਵਗੈਰਾ ਤੋਂ ਤੇ ਚਾਹ ਉੱਤੇ ਕੋਈ ਜੇ ਛਣਨੀ ਹੈ ਤਾਂ ਉਹ ਦੇ ਦਿਓ ਵੀ ਥੋੜਾ ਜਿਆ ਤੇ ਸ਼ਮਲਮਲ ਦਾ ਕਪੜਾ ਹੀ ਦੇ ਦਿਓ ਤੇ ਇਹਨੂੰ ਬਸ ਰੱਖ ਦਿਆਂ ਫਿਰ ਮੈਂ ਤੁਹਾਨੂੰ ਘੰਟੇ ਕੇ ਬਾਅਦ ਚੁੱਕ ਕੇ ਲਿਆਉਂਦੀ ਆ ਤਾਂ ਫਿਰ ਦੱਸਦੀ ਆ ਵੀ ਹੋਰ ਵਿੱਚ ਕੀ ਪਾਣਾ ਹੈ ਵੀ ਵੇਖਿਓ ਐਂਡ ਤੱਕ ਤੇ ਇਸੇ ਲਈ ਮਜ਼ਾ ਲੈ ਸਕਦੇ ਹੋ ਆਚਾਰ ਦਾ ਬਹੁਤ ਸਵਾਦ ਬਣਦਾ ਹੈ ਦੇਖੋ ਹਾਂਜੀ ਆ ਦੇਖੋ ਮੈਂ ਘੰਟਾ ਡੇਟ ਘੰਟਾ ਧੁੱਪ ਤੇ ਰੱਖੇ ਆ ਤੇ ਦੇਖੋ ਥੋੜੇ ਨਾ ਸੌਫਟ ਵੀ ਹੋ ਗਏ ਦੇਖੋ ਪਿਆਜ਼ ਆ ਦੇਖੋ ਸੌਫਟ ਵੀ ਹੋ ਗਏ ਤੇ ਇਹਨਾਂ ਨੂੰ ਬਸ ਆਪਾਂ ਨੇ ਇਹ ਮੇਰਾ ਮੈਂ ਛੋਟਾ ਜਿਹਾ ਰੱਖਿਆ ਹੋਇਆ ਬਤਮਾਨ ਜਦੋਂ ਥੋੜਾ ਚਾਰ ਪਾਣਾ ਹੁੰਦਾ ਤੇ ਮੈਂ ਛੋਟੇ ਛੋਟੇ ਕਈ ਰੱਖੇ ਹੋਏ ਆ ਤੇ ਇਹਨੂੰ ਹੁਣ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਆਰਾਮ ਨਾਲ ਇਹ ਬਸ ਇਨਸਟੈਂਟ ਹੀ ਸਮਝ ਲੋ ਬਣ ਜਾਂਦਾ ਤੁਸੀਂ ਹੁਣ ਦੁਪਹਿਰ ਨੂੰ ਪਾਇਆ ਤੇ ਰਾਤ ਨੂੰ ਤੁਸੀਂ ਨੂੰ ਖਾਣਾ ਸ਼ੁਰੂ ਕਰ ਦਿਓ ਇਹ ਦੇਖੋ ਜੀ ਆਪਣੀ ਸਾਰੇ ਜਿਹੜੇ ਪਿਆਜ਼ ਐ ਦੇ ਵਿੱਚ ਪਾ ਲੈਣੇ ਆ ਮੇਰ ਤਾਂ ਹੁਣ ਇਹ ਮੂੰਹ ਚ ਪਾਉਂ ਜਾ ਰਿਹਾ ਹੈ ਇਸ ਬਹੁਤ ਬੜੀ ਅੱਛੀ ਆ ਰਹੀ ਹੈ ਮਸਾਲਿਆਂ ਦੀ ਤੇਲ ਦੀ ਬਹੁਤ ਹੀ ਅੱਛਾ ਬਣਦਾ ਹੈ ਇਹ ਜਾ ਇਹ ਦੇਖੋ ਜੀ ਅਸੀਂ ਇਹ ਸਾਰੇ ਇਹਦੇ ਵਿੱਚ ਪਾ ਲਈ ਜਿੰਨਾ ਸੌਖਾ ਧਿਆਰ ਹੋ ਗਿਆ ਤੇ ਇਹ ਜਿਹੜਾ ਥੋੜਾ ਜਿੰਨਾ ਮਸਾਲਾ ਬਚ ਗਿਆ ਸੀ ਉਹ ਵੀ ਆਪਾਂ ਨੇ ਵਿੱਚ ਪਾ ਦੇਣਾ ਹੈ ਇਹਨੂੰ ਥੋੜਾ ਜਿਹਾ ਹਿਲਾ ਦਿਆਂਗੇ ਤੇ ਹੁਣ ਦੇਖੋ ਅੰਬ ਦਾ ਅਚਾਰ ਤੇ ਸਭ ਦੇ ਘਰ ਹੁੰਦਾ ਹੀ ਹੈ ਉਹਦਾ ਮਸਾਲਾ ਥੋੜਾ ਜਿਹਾ ਤੇ ਥੋੜਾ ਜਿਹਾ ਤੇਲ ਆ ਦੇਖੋ ਇਹ ਬਸ ਥੋੜਾ ਜਿਹਾ ਆਪਾਂ ਨੇ ਤੇਲ ਪਾ ਦੇਣਾ ਮੈਂ ਵਿੱਚ ਥੋੜਾ ਜਿਹਾ ਪਾ ਕੇ ਰੱਖਿਆ ਹੋਇਆ ਸੀ ਉਹਦਾ ਅਚਾਰ ਅੰਬ ਦੇ ਅਚਾਰ ਦਾ ਜਿਹੜਾ ਮਸਾਲਾ ਹੈ ਬਸ ਜਿਆਦਾ ਪਾਉਣ ਦੀ ਲੋੜ ਨਹੀਂ ਕਿਉਂਕਿ ਆਪਾਂ ਮਿਰਚ ਵਗੈਰਾ ਤੇ ਉਹ ਸਾਰਾ ਕੁਝ ਨਮਕ ਤੇ ਸਾਰਾ ਕੁਝ ਪਾਇਆ ਹੋਇਆ ਹੈ ਇਹ ਇਹਦਾ ਬਸ ਇਹ ਹੈ ਕਿ ਸਾਡੇ ਨਾਲ ਮੇਥੇ ਕਲੌਂਜੀ ਸੌਫ ਇਹ ਸਾਰਾ ਕੁਝ ਅਲੱਗ-ਅਲੱਗ ਕਰਨ ਨਾਲੋਂ ਇਹ ਮੈਂ ਮਿਰਚਾਂ ਦਾ achar ਵੀ ਇਸੇ ਤਰ੍ਹਾਂ ਪਾਣੀ ਹੈ બસ ਮਿਰਚਾਂ ਕੱਟੋ ਲੰਬੀਆਂ ਥੋੜਾ ਜਿਹਾ ਬਰਤਮਾਨ ਵਿੱਚ ਪਾਓ ਵਿੱਚੇ ਨਮਕ ਪਾਓ ਤੇ ਤੇ ਮਸਾਲਾ ਥੋੜਾ ਪਾ ਦਿਓ ਹਿਲਾਓ ਤੇ ਦੂਜੇ ਦਿਨ ਖਾਣ ਨੂੰ ਤਿਆਰ ਸੁੱਕੇ ਕੰਮ ਦੇ ਲੋਜੀ ਬੱਸ ਇਹਨੂੰ ਬੰਦ ਤੇ ਥੋੜਾ ਜਿਹਾ ਹਿਲਾ ਦਿਓ ਤੇ ਜੇ ਤੁਹਾਡੇ ਘਰ ਅੰਬ ਦਾ achar ਦਾ ਮਸਾਲਾ ਨਾ ਹੋਵੇ ਤਾਂ ਫਿਰ ਥੋੜਾ ਜਿਹਾ ਉਹ ਮੇਥੀ ਮਥੇ ਤੇ ਸੌਫ ਪੀਸ ਲੋ ਥੋੜੀ ਜੀ ਕਲੌਂਜੀ ਵਿੱਚ ਪਾ ਕੇ ਤੇ ਮਿਕਸ ਕਰਕੇ ਪਾ ਦੋ ਪਰ ਇਹ ਬੇਬੀ ਉਹ ਸੋ ਥੋੜੀ ਜੀ ਸਖਤ ਜੀ ਹੁੰਦੀ ਹੈ ਨਾ ਫਿਰ ਤੁਸੀਂ ਜਲਦੀ ਜਲਦੀ ਕਲੌਂਜੀ ਖਾਣ ਲਈ ਨਹੀਂ ਕਰਦੇ ਹਾਂ ਹੁੰਦਾ ਤੇ ਇਹ ਅਸਲ ਮਸਾਲਾ ਪਾ ਕੇ ਇਹ ਦੇਖੋ ਕਿੰਨੀ ਸੋਹਣੀ ਸ਼ਕਲ ਹੋ ਗਈ ਹੈ ਤੇ ਤੇ ਜਦੋਂ ਤੁਹਾਡੇ ਕਿ ਤੱਕ ਜੇ ਪਹੁੰਚੇ ਨਾ ਤੁਹਾਨੂੰ ਪਤਾ ਚੱਲੇ ਕਿ ਕਿੰਨੀ ਬੰਦੀ ਆ ਖੁਸ਼ੀ ਮਾਰੀ ਹੈ ਚੰਗਾ ਠੀਕ ਹੈ ਜੀ ਅਚਰ ਬਣਾਓ ਖਾਓ ਇੰਜੋਏ ਕਰੋ ਸਭ ਨੂੰ ਖਿਲਾਓ ਤੇ ਆਪ ਵੀ ਖਾਓ ਖੁਸ਼ ਰਹੋ ਸਸਟੀ ਗਾਲ ਜੀ